ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Sakhiya channel ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਗੁਰੂ ਨਾਨਕ ਦੇਵ ਜੀ ਚੌਧਰੀ ਅਜੀਤਾ ਜੀ ਨੂੰ ਕੀ ਉਪਦੇਸ਼ ਦੇ ਰਹੇ ਹਨ, ਆਓ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਚੌਥੀ ਯਾਤਰਾ ਦੇ ਦੌਰੇ ਤੋਂ ਜਦੋਂ ਵਾਪਸ ਆਏ ਤਾਂ ਪੱਖਾ ਗ੍ਰਾਮ ਦੇ ਚੌਧਰੀ ਅਜੀਤਾ ਨਾਲ ਘਨਿਸ਼ਟਤਾ ਵੱਧ ਗਈ। ਸਮਾਂ-ਸਮਾਂ ਵੱਖ-ਵੱਖ ਮਜ਼ਮੂਨਾਂ ਉੱਤੇ ਗੁਰੂ ਨਾਨਕ ਦੇਵ ਜੀ ਦਾ ਉਹਨਾਂ ਦੇ ਨਾਲ ਵਿਚਾਰ ਵਿਸ਼ਰਾਮ ਹੁੰਦਾ ਰਹਿੰਦਾ। ਉਹ ਆਪਣੀ ਸ਼ੰਕਾਵਾਂ ਦਾ ਸਮਾਧਾਨ ਗੁਰੂ ਨਾਨਕ ਦੇਵ ਜੀ ਦੇ ਕੋਲੋਂ ਕਰਵਾਉਂਦੇ ਰਹਿੰਦੇ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਉਹਨਾਂ ਦੇ ਮਨ ਨੂੰ ਬਹੁਤ ਭਾਉਂਦੀ ਸੀ। ਇੱਕ ਦਿਨ ਚੌਧਰੀ ਅਜੀਤਾ ਗੁਰੂ ਨਾਨਕ ਦੇਵ ਜੀ ਤੋਂ ਸਲਾਹ ਮਸ਼ਵਰਾ ਕਰਦੇ ਸਮੇਂ ਪੁੱਛਣ ਲੱਗਾ ਕਿ ਹੇ ਗੁਰੂ ਨਾਨਕ, ਇਸ ਜੀਵਨ ਨੂੰ ਸਾਰਥਕ ਕਰਨ ਲਈ ਮਨੁੱਖ ਨੇ ਕਈ ਧਰਮਾਂ ਨੂੰ ਅਪਣਾਇਆ ਹੈ, ਕਈ ਪ੍ਰਕਾਰ ਦੀਆਂ ਮਾਨਤਾਵਾਂ ਦਾ ਪ੍ਰਚਲਨ ਕੀਤਾ ਹੈ, ਪਰ ਸਾਨੂੰ ਕਿਹੜਾ ਰਸਤਾ ਅਪਣਾਉਣਾ ਚਾਹੀਦਾ ਹੈ? ਗੁਰੂ ਨਾਨਕ ਦੇਵ ਜੀ ਨੇ ਜਵਾਬ ਦਿੱਤਾ, ਧਰਮ ਦਾ ਰਸਤਾ ਪ੍ਰੇਮ ਭਗਤੀ ਹੈ। ਅਸਲ ਵਿੱਚ ਧਰਮ ਉਹੀ ਉਚਿਤ ਹੈ ਜਿਸ ਨੂੰ ਹਰ ਇੱਕ ਵਰਗ ਦਾ ਵਿਅਕਤੀ ਸਹਿਜ ਰੂਪ ਵਿੱਚ ਅਪਣਾ ਸਕੇ, ਜਿਸ ਨੂੰ ਅਪਣਾਉਣ ਨਾਲ ਪ੍ਰਾਪਤੀ ਜ਼ਿਆਦਾ ਹੋਵੇ ਤੇ ਪਰਿਸ਼ਰਮ ਘੱਟ ਕਰਨਾ ਪਵੇ। ਵਿਅਕਤੀ ਸਧਾਰਨ ਨੂੰ ਗ੍ਰਹਿਸਥ ਵਿੱਚ ਸਾਰੇ ਘਰੇਲੂ ਫਰਜ਼ ਨਿਭਾਉਂਦੇ ਹੋਏ ਧਿਆਨ ਮਨ ਪ੍ਰਭੂ ਚਰਨਾਂ ਵਿੱਚ ਰੱਖਣਾ ਚਾਹੀਦਾ ਹੈ। ਇਸ ਢੰਗ ਨੂੰ ਸਹਿਜ ਯੋਗ ਕਹਿੰਦੇ ਹਨ। ਇਸ ਵਿੱਚ ਮਨ ਉੱਤੇ ਨਿਰੰਤਰ ਰੱਖਦੇ ਹੋਏ ਸਾਰਾ ਕੁਝ ਸੰਜਮ ਨਾਲ ਹੀ ਕਰਨਾ ਹੈ, ਕਿਸੇ ਗੱਲ ਦੀ ਅਤੀ ਨਹੀਂ ਕਰਨੀ। ਜੋ ਵੀ ਕਾਰਜ ਕੁਦਰਤ ਦੇ ਨਿਯਮਬੱਧ ਸਿਧਾਂਤਾਂ ਦੇ ਸਮਾਨ ਹੋਵੇਗਾ, ਉਸ ਵਿੱਚ ਨਿਸ਼ਚੈ ਹੀ ਸਫਲਤਾ ਮਿਲੇਗੀ। ਇਸ ਲਈ ਇਸ ਰਸਤੇ ਨੂੰ ਗੱਡੀ ਰਸਤਾ ਵੀ ਕਹਿੰਦੇ ਹਨ, ਜਿਸ ਉੱਤੇ ਹਰ ਕੋਈ ਚੱਲ ਸਕਦਾ ਹੈ। ਇਸ ਵਿੱਚ ਕਰਮ ਕਾਂਡਾਂ ਦਾ ਖੰਡਨ ਕਰਕੇ ਮਨ ਦੀ ਸ਼ੁੱਧਤਾ ਉੱਤੇ ਜ਼ੋਰ ਦਿੱਤਾ ਗਿਆ ਹੈ। ਆਤਮਿਕ ਦੁਨੀਆ ਵਿੱਚ ਸਰੀਰ ਗੌਣ ਹੈ, ਉੱਥੇ ਕੇਵਲ ਮਨ ਹੀ ਪ੍ਰਧਾਨ ਹੈ। ਮਨ ਨੂੰ ਜਿੱਤਣ ਨਾਲ ਲਕਸ਼ ਪ੍ਰਾਪਤ ਹੁੰਦਾ ਹੈ। ਮਨ ਨੂੰ ਸਾਧਨ ਲਈ ਸਤਸੰਗ ਕਰਨਾ ਲਾਜ਼ਮੀ ਹੈ। ਸਾਧ ਸੰਗਤ ਵਿੱਚ ਵਿਅਕਤੀ ਅਵਗੁਣਾਂ ਨੂੰ ਤਿਆਗ ਕੇ ਗੁਣਾਂ ਨੂੰ ਧਾਰਨ ਕਰਨ ਦਾ ਅਭਿਆਸ ਕਰਦਾ ਹੈ। ਇਸ ਕਾਰਜ ਲਈ ਉਸ ਦਾ ਮਾਰਗਦਰਸ਼ਨ ਮਹਾਂਪੁਰਖਾਂ ਦੀ ਬਾਣੀ ਤੇ ਉਹਨਾਂ ਦਾ ਜੀਵਨ ਚਰਿੱਤਰ ਪ੍ਰੇਰਨਾ ਸਰੋਤ ਹੁੰਦਾ ਹੈ।
ਇਹ ਸਭ ਕੁਝ ਸੁਣ ਕੇ ਅਜੀਤਾ ਚੌਧਰੀ ਕਹਿਣ ਲੱਗਾ, ਗੁਰੂ ਜੀ, ਫਿਰ ਦੇਰੀ ਕਿਸ ਗੱਲ ਦੀ ਹੈ? ਤੁਸੀਂ ਇੱਥੇ ਸਥਾਈ ਰੂਪ ਨਾਲ ਆਪਣੀ ਵੇਖ-ਰੇਖ ਵਿੱਚ ਸਤਸੰਗ ਮੰਡਲ ਦੀ ਸਥਾਪਨਾ ਕਰੋ, ਜਿਸ ਦੇ ਨਾਲ ਜਗਿਆਸੂ ਲਾਭਾਨਵਿਤ ਹੋਣ। ਗੁਰੂ ਨਾਨਕ ਦੇਵ ਜੀ ਨੇ ਜਵਾਬ ਵਿੱਚ ਕਿਹਾ, ਹੁਣ ਅਸੀਂ ਉਸ ਸਥਾਨ ਨੂੰ ਵਸਾਉਣ ਦਾ ਪ੍ਰੋਗਰਾਮ ਬਣਾ ਰਹੇ ਹਾਂ, ਜਿਹਨੂੰ ਪਿਤਾ ਸਸੁਰ ਮੂਲ ਚੰਦ ਜੀ ਨੇ ਕੁਝ ਸਾਲ ਪੂਰਬ ਖੇਤੀਬਾੜੀ ਕੰਮਾਂ ਲਈ ਖਰੀਦਿਆ ਸੀ। ਇਸ ਉੱਤੇ ਅਜੀਤਾ ਪ੍ਰਾਰਥਨਾ ਕਰਨ ਲੱਗਾ ਕਿ ਮੈਂ ਤੁਹਾਡਾ ਚੇਲਾ ਬਣਨਾ ਚਾਹੁੰਦਾ ਹਾਂ, ਕਿਰਪਾ ਕਰਕੇ ਮੈਨੂੰ ਸਭ ਤੋਂ ਪਹਿਲਾਂ ਗੁਰੂ ਉਪਦੇਸ਼ ਦੇ ਕੇ ਕਿਰਤਾਰਥ ਕਰੋ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੇ ਹਿਰਦੇ ਦੀ ਤੇਜ਼ ਸੱਚੀ ਇੱਛਾ ਨੂੰ ਵੇਖ ਕੇ ਉਸ ਨੂੰ ਗੁਰੂ ਉਪਦੇਸ਼ ਦੇ ਕੇ ਸਿੱਖ ਬਣਾਉਣ ਦਾ ਵਚਨ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।